ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਗੱਲ ਕਰਾਂਗੇ ਇੱਕ Thar wali bibi ਦੇ Podcast ਦੀ, ਜਿਹੜਾ ਪੋਡਕਾਸਟ ਮੱਕੜ ਸਾਹਿਬ ਨੇ ਕੀਤਾ ਸੀ। ਤੇ ਦੂਸਰੀ ਪਾਕਿਸਤਾਨੀਆਂ ਦੇ ਉਹ ਸੁਧਰਦੇ ਨਹੀਂ, ਉਹਨਾਂ ਦੀ ਫੇਰ ਵੀਡੀਓ ਆਈ ਹੈ ਇੱਕ ਦੀ ਹੋਰ। ਤੇ ਤੀਸਰੀ ਗੱਲ ਕਰਾਂਗੇ ਜਿਹੜੇ ਕੋਲੰਬੀਆ 'ਚ ਆਪਣੇ ਬੰਦੇ ਫੇਰ ਤੋਂ ਫਰਾਰ ਹੋ ਗਏ। ਗੱਲ ਸ਼ੁਰੂ ਕਰਦੇ ਆਂ ਮੱਕੜ ਸਾਹਿਬ ਦੇ ਪੋਡਕਾਸਟ ਦੀ, ਜਿਹੜਾ ਕਿ ਸਾਬਕਾ ਪੁਲਿਸ ਮੁਲਾਜ਼ਮ ਹੀ ਕਹਿ ਸਕਦੇ ਹੁਣ ਤਾਂ, ਬਾਕੀ ਹਜੇ ਜਿਹੜਾ ਫੈਸਲਾ ਹੋਊਗਾ ਉਹਨਾਂ ਦਾ ਕੇਸ ਦਾ ਉਹ ਤਾਂ ਅਲੱਗ ਗੱਲ ਹੈ। Amandeep Kaur ਬਾਰੇ ਉਹਨਾਂ ਦਾ ਮੱਕੜ ਸਾਹਿਬ ਨੇ ਉਹਨਾਂ ਦੇ ਘਰ ਜਾ ਕੇ ਪੋਡਕਾਸਟ ਕੀਤਾ, ਜਿਹੜਾ ਕਿ ਹੁਣ ਤਕਰੀਬਨ ਤਕਰੀਬਨ 2 ਮਿਲੀਅਨ ਤੋਂ ਮਤਲਬ ਵਿਊ ਉਹਦੇ ਟੱਪ ਗਏ ਹੈ। ਇੰਨੀ ਛੇਤੀ ਮਤਲਬ ਹੋਰ ਕੋਈ ਪੋਡਕਾਸਟ ਨਹੀਂ ਚੱਲਿਆ ਜਿੰਨਾ ਕਿ ਉਹ ਚੱਲਿਆ। ਤੇ ਉਹ ਪੋਡਕਾਸਟ ਤੋਂ ਬਾਅਦ ਤੇ ਇੱਕ ਹੋਰ ਪੱਤਰਕਾਰ ਹੈ ਮਨਧੀਰ, ਬੰਦਾ ਵਧੀਆ ਵੈਸੇ, ਪਰਸਨਲੀ ਵੀ ਜਾਣਦੇ ਆ ਉਹਨਾਂ ਨੂੰ, ਤੇ ਉਹਨਾਂ ਨੇ ਪੋਡਕਾਸਟ ਕੀਤਾ Gurmeet Kaur ਨਾਲ। ਉਹਨਾਂ ਨੂੰ ਵੀ ਤੁਸੀਂ ਜਾਣਦੇ ਹੋਵੋਗੇ, ਕਿਉਂਕਿ ਜਦੋਂ ਇਹ ਬੀਬੀ Thar ਵਾਲੀ ਗ੍ਰਿਫਤਾਰ ਹੋਈ ਹੈ ਤੇ ਉਦੋਂ ਉਹ ਵੀ ਮਤਲਬ ਇਸ ਮੁੱਦੇ ਤੇ ਬਹੁਤ ਜ਼ਿਆਦਾ ਬੋਲੇ ਸੀ Gurmeet Kaur. ਤੇ ਉਹਨਾਂ ਦੇ ਵੀ ਪੋਡਕਾਸਟ ਕੱਲ੍ਹ ਆਇਆ ਹੈ। ਦੋਨੇ ਪੋਡਕਾਸਟ ਪੰਜਾਬ ਦੇ ਵਿੱਚ ਇਸ ਵਕਤ ਟ੍ਰੈਂਡਿੰਗ ਤੇ ਹੈ। ਤੇ ਅਲੱਗ-ਅਲੱਗ ਕਮੈਂਟ ਪੜ੍ਹੇ ਮੈਂ ਉਹਨਾਂ ਦੇ ਹੇਠਾਂ, ਲੋਕ ਕਹਿੰਦੇ ਸੀ ਵੀ ਹੋਰ ਕੋਈ ਬੰਦਾ ਨਹੀਂ ਮਿਲਿਆ, ਇੱਥੇ ਤੁਸੀਂ ਪੋਡਕਾਸਟ ਕਰਦੇ ਆ ਕਿ ਮਤਲਬ ਵੀ ਗੱਲ ਕੋਈ ਮਿਆਰ ਦੀ ਜਾਂ ਉਹਦੀ ਨਹੀਂ ਗੀ। ਇੱਕ ਸਿੰਪਲ ਜਿਹੀ ਗੱਲ ਸਮਝ ਲਓ, ਜੋ ਵਿਕਦਾ ਹੈ ਦੁਕਾਨਦਾਰ ਉਹੀ ਸੌਦਾ ਰੱਖਦਾ ਦੁਕਾਨ ਤੇ। ਤੇ YouTube ਕੀ ਹੈ, ਇੱਕ ਤਰ੍ਹਾਂ ਦਾ ਪਲੇਟਫਾਰਮ ਹੈ। ਇੱਥੇ ਜੋ ਵੀ ਵਿਕੂਗਾ, ਯਾਨੀ ਕਿ ਜਿਸ ਕੰਟੈਂਟ ਨੂੰ ਆਪਾਂ ਜ਼ਿਆਦਾ ਕੰਜ਼ਿਊਮ ਕਰਾਂਗੇ ਜਾਂ ਦੇਖਾਂਗੇ, ਉਹਦਾ ਅਸਰ ਕੀ ਪੈਂਦਾ ਕੀ ਨਹੀਂ ਪੈਂਦਾ ਉਹ ਗੱਲਾਂ ਬਾਅਦ ਦੀਆਂ। ਮੇਨ ਗੱਲ ਕੀ ਹੈ, ਜੋ ਵਿਕਦਾ ਜੋ ਦਿਖਦਾ ਉਹ ਵਿਕਦਾ। ਤੇ ਇੱਥੇ ਸਿਸਟਮ ਕੀ ਹੈ, ਜੋ ਦਿਖਦਾ ਤੇ ਉਹੀ ਕੰਟੈਂਟ ਪਰੋਸਿਆ ਜਾਂਦਾ ਹੈ। ਹੁਣ ਉਸ ਤੇ ਇੰਨੇ ਜ਼ਿਆਦਾ ਮਿਲੀਅਨ ਵਿਊ ਆ ਗਏ ਤੇ ਉਸ ਤੇ ਜ਼ਾਹਰ ਗੱਲ ਹੀ ਹੈ ਵੀ ਸਾਰੇ ਦੁਬਾਰਾ ਤੋਂ ਇਹ ਵਿਸ਼ਾ ਟ੍ਰੈਂਡਿੰਗ 'ਚ ਆ ਗਿਆ, ਕਿਉਂਕਿ ਜਦੋਂ ਗ੍ਰਿਫਤਾਰ ਹੋਈ ਸੀ ਇਹ ਬੀਬੀ ਉਦੋਂ ਤਾਂ ਟ੍ਰੈਂਡਿੰਗ ਸੀਗਾ ਹੀ ਸੀਗਾ। ਇਸ ਤੋਂ ਬਾਅਦ ਇਹ ਠੰਡੇ ਬਸਤੇ 'ਚ ਪਾਤਾ ਮੁੱਦਾ, ਹੋਰ ਮੁੱਦਿਆਂ ਤੇ ਮਤਲਬ ਚਰਚਾ ਹੋਣ ਲੱਗ ਗਈ। ਹੁਣ ਉਹਨੂੰ ਮਿਲ ਗਈ ਜ਼ਮਾਨਤ, ਚਲੋ ਜੋ ਕਿ ਉਹਦਾ ਅਧਿਕਾਰ ਹੈ, ਸੰਵਿਧਾਨ ਉਹਨੂੰ ਅਧਿਕਾਰ ਦਿੰਦਾ ਹੈ। ਜੇ ਕੋਈ ਅਗਲੀ ਕਾਰਵਾਈ ਹੋਊਗੀ, ਚਲੋ ਉਹਨੇ ਆਪਦਾ ਇੱਕ ਗੱਲ ਇਹ ਵੀ ਹੈ ਵੀ ਉਹਨੇ ਆਪਦਾ ਪੱਖ ਰੱਖਿਆ, ਚਲੋ ਮੰਨਦੇ ਆ ਵੀ ਆਪਦਾ ਪੱਖ ਰੱਖਿਆ, ਉਹ ਆਪ ਖੁਦ ਵੀ ਵੀਡੀਓ ਬਣਾ ਕੇ ਆਪਦਾ ਪੱਖ ਰੱਖ ਸਕਦੀ ਸੀ। ਇੱਕ ਤਾਂ ਹੁੰਦਾ ਨਾ ਬੰਦੇ ਨੂੰ ਕਿਸੇ ਨੂੰ ਵੀਡੀਓ ਬਣਾਉਣੀ ਨਹੀਂ ਆਉਂਦੀ, ਉਹ ਤਾਂ ਪਹਿਲਾਂ ਹੀ ਰੀਲਾਂ ਵਗੈਰਾ ਮਤਲਬ ਆਪਦੀਆਂ ਪਾਉਂਦੀ ਰਹਿੰਦੀ ਹੈ। ਚਲੋ ਉਹਨਾਂ ਨੇ ਪੱਖ ਰੱਖਿਆ ਤੇ ਦੂਸਰੀ ਬੀਬੀ ਨੇ ਪੱਖ ਰੱਖਿਆ, ਤੇ ਵਿਚਾਲੇ ਫਸ ਗਿਆ ਹਸਬੈਂਡ ਇਹਨਾਂ ਦਾ, ਜਿਹੜੇ ਦੂਸਰੇ ਬੀਬੀ ਆ ਉਹਨਾਂ ਦਾ ਹਸਬੈਂਡ ਤੇ ਇਹਨਾਂ ਦਾ ਦੋਸਤ ਆ ਉਹ। ਹੁਣ ਵਿਚਲੀ ਗੱਲ ਜਿਹੜਾ ਨਿੱਜੀ ਸੰਬੰਧ ਹੈ ਉਹ ਉਹਨਾਂ ਨੂੰ ਪਤਾ ਹੋਊਗਾ, ਜਾਂ ਮਤਲਬ ਜਿਹੜੇ ਉਹਨਾਂ ਦੇ ਕਰੀਬ ਰਹਿੰਦੇ ਉਹਨਾਂ ਨੂੰ, ਤੇ ਜਾਂ ਆਉਣ ਵਾਲੇ ਸਮੇਂ 'ਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਕਹਿਣ ਦੀਆਂ ਗੱਲਾਂ ਤਾਂ ਇਹ ਹੈ ਵੀ ਹੁਣ ਨਤੀਜੇ ਆਏ ਸੀ 10ਵੀਂ ਕਲਾਸ ਦੇ, 12ਵੀਂ ਕਲਾਸ ਦੇ, ਜਿਸ ਦੇ ਵਿੱਚ ਟੌਪਰ ਮੁੰਡੇ ਕੁੜੀਆਂ ਆਏ। ਪਿੱਛੇ ਮੈਂ ਇੱਕ ਦੋ ਰੀਲਾਂ ਦੇਖੀਆਂ, ਛੱਤਿਆਣਾ ਤੋਂ ਕੁੜੀ ਆਈ, ਉਹਦੇ ਕੋਲੇ ਲੋਕ ਕੁਛ ਕੁ ਮਤਲਬ ਪਹੁੰਚੇ ਪੱਤਰਕਾਰ, ਕੁਛ ਕੁ ਪੋਲੀਟੀਸ਼ੀਅਨ ਵੀ ਪਹੁੰਚੇ, ਪਰ ਸਾਰਿਆਂ ਕੋਲੇ ਪਹੁੰਚਣੇ ਚਾਹੀਦੇ ਸੀ। ਜਿਹੜੇ ਦੋ ਤਿੰਨ ਜਣੇ ਟੌਪਰ ਆਏ ਹੈ, ਜਾਂ ਕੋਈ ਖਿਡਾਰੀ ਹੈ, ਜਾਂ ਕੋਈ ਆਪਦਾ ਪੜ੍ਹਾਈ ਦੇ ਵਿੱਚ ਟੌਪਰ ਆਉਂਦਾ, ਉਹਨਾਂ ਨੂੰ ਦੇਖਣਾ ਛੱਡ ਕੇ ਲੋਕ ਕਿੱਦਾਂ ਦਾ ਕੰਟੈਂਟ ਮਤਲਬ ਚਾਹੁੰਦੇ ਆ, ਉਹ ਆ ਇੱਕ ਦੋ ਦਿਨਾਂ ਦੇ ਵਿੱਚ ਜਾਂ ਦੋਨਾਂ ਦਿਨਾਂ ਦੇ ਵਿੱਚ, ਅੱਜ ਤੇ ਕੱਲ੍ਹ ਦੇ ਵਿੱਚ ਹੀ ਸਾਬਤ ਕਰਤਾ ਲੋਕਾਂ ਨੇ ਵੀ ਕਿਸ ਤਰ੍ਹਾਂ ਦਾ ਅਸੀਂ ਕੰਟੈਂਟ ਦੇਖਣਾ ਚਾਹੁੰਦੇ ਆ ਤੇ ਕਿਸ ਤਰ੍ਹਾਂ ਦਾ ਤੁਸੀਂ ਬਣਾਓ। ਜੇ ਤੁਸੀਂ ਉਹ ਕੰਟੈਂਟ ਦੇਖਣਾ ਚਾਹੁੰਦੇ ਆ ਤਾਂ ਪੱਤਰਕਾਰ ਮਜਬੂਰ ਹੈ ਬਣਾਉਣਗੇ, ਉਹਨਾਂ ਦਾ ਕੋਈ ਕਸੂਰ ਨਹੀਂ। ਹਾਂ, ਤੁਸੀਂ ਕਮੈਂਟ ਕਰਕੇ ਜਾਗਰੂਕ ਕਰ ਸਕਦੇ ਆ ਵੀ ਭਾਈ ਠੀਕ ਹੈ, ਜਿਹੜਾ ਕੁਝ ਹੋ ਗਿਆ ਠੀਕ ਹੈ, ਵੀ ਇਸ ਤੇ ਨਾ ਜ਼ਿਆਦਾ ਇਹ ਕੰਮ ਨੂੰ ਖਿੱਚੋ। ਪਰ ਹੁਣ ਤਾਂ ਚੈਨਲਾਂ ਵਾਲਿਆਂ ਤੇ ਮੈਨੂੰ ਲੱਗਦਾ ਵੀ ਹਫ਼ਤਾ ਤੱਕ ਤਾਂ ਹੁਣ ਇਹ ਕੰਮ ਚੱਲੂਗਾ, ਕਿਉਂਕਿ ਪਹਿਲਾਂ ਉਹਨਾਂ ਦੀਆਂ ਪੋਡਕਾਸਟ ਆ ਗਏ, ਪਹਿਲਾਂ ਆਇਆ ਬੀਬੀ amandeep Kaur ਦਾ, ਫਿਰ Gurmeet Kaur ਦਾ। ਹੋ ਸਕਦਾ ਵੀ ਕੋਈ ਹੋਰ ਤੀਸਰਾ ਪੱਤਰਕਾਰ ਜਾ ਕੇ, ਜਿਹੜਾ ਬਲਵਿੰਦਰ ਸਿੰਘ ਹੈ ਵਿਚਾਲੇ ਫਸਿਆ ਹੋਇਆ, ਜਿਹਨੂੰ ਐਂਬੂਲੈਂਸ ਦਾ ਡਰਾਈਵਰ ਕਹਿ ਦਿੰਦੇ ਆ, ਕੋਈ ਕੋਈ ਕਹੇ ਉਹ Thar wali bibi ਦੀ ਮੈਂ ਮਤਲਬ ਕਾਰ ਦਾ ਕੋਈ ਸੌਦਾ ਹੋਇਆ ਸੀ ਤੇ ਉਹ ਕਹਿੰਦੀ ਆ ਵੀ ਉਹਨਾਂ ਦੇ ਇਲਜ਼ਾਮ ਲਾਏ ਆ ਉਹਨਾਂ ਨੇ, ਬਸ ਜਿਹੜੇ ਵੀ ਇਲਜ਼ਾਮ ਜਿਵੇਂ ਵੀ ਹੈਗੀ ਗੱਲ, ਹੁਣ ਉਹਦੇ ਕੋਲੇ ਪਹੁੰਚਣ ਵਾਲਾ ਰਹਿ ਗਿਆ ਪੱਤਰਕਾਰ ਕੋਈ। ਹੋ ਸਕਦਾ ਮੇਰੀ ਆ ਵੀਡੀਓ ਨੈੱਟ ਤੇ ਚੜ੍ਹਨ ਤੱਕ ਉਹਦਾ ਵੀ ਪੋਡਕਾਸਟ ਆ ਜੇ, ਇਹ ਕੋਈ ਬਸ ਜ਼ਿਆਦਾ ਹੈਰਾਨੀ ਵਾਲੀ ਗੱਲ ਨਹੀਂ, ਕਿਉਂਕਿ ਆਪਣੇ ਲੋਕ ਹੋਈ ਇਦਾਂ ਦੇ ਗਏ। ਦੂਸਰੀ ਗੱਲ ਕਰਦੇ ਆ ਪਾਕਿਸਤਾਨੀਆਂ ਦੀ, ਕਿਉਂਕਿ ਪਾਕਿਸਤਾਨ ਵਾਲਿਆਂ ਨੇ ਆਪਣਾ ਨੂੰ ਕੰਟੈਂਟ ਪਰੋਸਣਾ ਸ਼ੁਰੂ ਕੀਤਾ, ਇਸ ਕੰਟੈਂਟ ਨਾਲ ਹੀ ਰਿਲੇਟਡ ਇਹ ਗੱਲ ਹੈ, ਤੇ ਆਪਾਂ ਵੇਖਣਾ ਸ਼ੁਰੂ ਕੀਤਾ। ਬੜਾ ਪਿਆਰ, ਬੜਾ ਸਤਿਕਾਰ, ਪਤਾ ਨਹੀਂ ਆਪਾਂ ਪੰਜਾਬੀ ਪਿਆਰ ਦੇ ਇੰਨੇ ਭੁੱਖੇ ਕਿਉਂ ਐ। ਥੋੜ੍ਹਾ ਜਿਹਾ ਕੋਈ ਦੁਲਾਰ ਪਿਆਰ ਦੇ ਦੇ, ਆਪਾਂ ਜਾਂਦੇ ਹਾਂ ਭੱਜੇ। ਆਪਾਂ ਉਹਨਾਂ ਨੂੰ ਚੱਕਤਾ ਸੀ। ਜੇ ਜੰਗ ਨਾ ਹੁੰਦੀ, ਉਹਨਾਂ ਦੇ ਚੈਨਲ ਬਲੌਕ ਨਾ ਹੁੰਦੇ, ਉਹ ਗੱਲ ਅਲੱਗ ਹੈ ਵੀ ਉਹਨਾਂ ਨੇ ਇੱਕ ਇੱਕ ਚੈਨਲ ਹੋਰ ਬਣਾ ਲਿਆ, ਫਿਰ ਉਹੀ ਕੰਮ ਚੱਲਣ ਲੱਗ ਗਿਆ, ਤੇ ਫਿਰ ਤਾਂ ਉਹਨਾਂ ਦੀ ਅਸਲੀਅਤ ਵੀ ਸਾਹਮਣੇ ਨਹੀਂ ਆਉਣੀ ਸੀ ਤੇ ਉਹਨਾਂ ਦੇ ਚੈਨਲ ਬਲੌਕ ਵੀ ਨਹੀਂ ਹੋਣੇ ਸੀ ਤੇ ਉਹਨਾਂ ਦੀ ਕਮਾਈ ਇੱਦਾਂ ਹੀ ਹੁੰਦੀ ਰਹਿੰਦੀ। ਉਹ ਤਾਂ ਸ਼ੁਕਰ ਹੈ ਵੀ ਉਹਨਾਂ ਦੇ ਚੈਨਲ ਬਲੌਕ ਹੋ ਗਏ ਤੇ ਕੁਛ ਕੁ ਆਪਦੇ ਮੂੰਹੋਂ ਫੁੱਟ ਪਏ। ਤੁਹਾਨੂੰ ਮੈਂ ਅੱਜ ਇੱਕ ਵੀਡੀਓ ਲੈ ਕੇ ਆਇਆ ਜਿਹੜੀ ਕਿ ਹੈ ਪਿਛਲੇ ਇੱਕ ਦੋ ਦਿਨਾਂ 'ਚ ਅਪਲੋਡ ਹੋਈ ਹੈ ਤੇ ਲੋਕਾਂ ਨੇ ਉੱਥੇ ਕਾਫੀ ਲਾਹਨਤਾਂ ਵੀ ਪਾਈਆਂ, ਆਪਣੇ ਲੋਕ ਪਾਉਂਦੇ ਆ ਲਾਹਨਤਾਂ ਜੇ ਕੋਈ ਉੱਦਾਂ ਦੀ ਵੀਡੀਓ ਬਣਾਉਂਦਾ, ਇਹ ਗੱਲ ਨਹੀਂ, ਕਿਉਂਕਿ ਉਹਨਾਂ ਨੂੰ ਦੇਖ ਕੇ ਕਾਫੀ ਲੋਕ ਸੁਧਰ ਗਏ, ਸਮਝ ਆ ਗਈ ਉਹਨਾਂ ਨੂੰ ਵੀ ਸਿਰਫ ਤੇ ਸਿਰਫ ਸਾਨੂੰ ਬਲੀ ਦਾ ਬੱਕਰਾ ਬਣਾਇਆ ਜਾਂਦਾ, ਯਾਨੀ ਕਿ ਸਿਰਫ ਤੇ ਸਿਰਫ ਵੀਡੀਓ ਬਣਾਉਣ ਦੇ ਚੱਕਰ 'ਚ ਹੀ ਪੰਜਾਬੀ ਪੰਜਾਬੀ ਭਾਈਚਾਰਾ ਤੇ ਇਹ ਸਿਸਟਮ ਚੱਲਦਾ ਸੀ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਸਾਰਾ ਸਾਊਦੀ ਅਰਬ ਤੋਂ ਲੈ ਕੇ ਮਿਡਲ ਈਸਟ ਸਾਰਾ ਦੇਖ ਲਿਆ। ਮੈਂ ਤਾਂ ਨਹੀਂ ਇਹ ਢਿੱਲੋਂ ਤੇ ਜੰਜਰਾ, ਜਿਹੜੇ ਮਤਲਬ ਕਿ ਪੰਜਾਬ ਦੇ ਵਿੱਚ ਗੋਤ ਹੈ, ਆਪਾਂ ਸਾਰੇ ਹੈਰਾਨ ਹੋਏ ਸੀ ਵੀ ਉਹ ਪਾਕਿਸਤਾਨ ਦੇ ਵਿੱਚ ਮੁਸਲਮਾਨਾਂ ਦੇ ਵੀ ਗੋਤ ਹੋ ਸਕਦੇ ਆ। ਨਹੀਂ, ਹੈ ਨਹੀਂਗੇ, ਇਕੱਲੇ ਪਾਕਿਸਤਾਨ 'ਚ ਹੀ ਆ ਉਹ ਇਦਾਂ ਦੇ ਗੋਤ ਆ ਜਿਹੜੇ ਜੱਟੀ। ਜਾਣੀ ਕਿ ਜੱਟ ਅੱਜ ਤਾਈਂ ਜਿਹੜੇ ਜਿੰਨੇ ਵੀ ਲੋਕ ਸਮਝਦੇ ਸੀ ਨਾ ਵੀ ਜੱਟ ਜਿਹੜੇ ਹੈਗੇ ਆ, ਉਹ ਜ਼ਿਆਦਾਤਰ ਨਾ ਉੱਧਰਲੇ youtuber ਮਗਰ ਜੱਟ ਲਾਉਂਦੇ ਆ, ਸ਼ਬਦ ਲਾਉਂਦੇ ਆ, ਮਤਲਬ ਜਿਵੇਂ ਸਜਾਦ ਜੱਟ ਵੀ। ਇੱਧਰ ਇਹ ਗੱਲ ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਉਂਕਿ ਹਰਿਆਣਾ, ਰਾਜਸਥਾਨ, ਯੂਪੀ, ਪੰਜਾਬ, ਉੱਤਰ ਭਾਰਤ 'ਚ ਜੱਟ, ਜਾਟ ਤੇ ਹਿੰਦੂ ਵੀ ਹੈਗੇ ਆ, ਸਿੱਖ ਵੀ ਹੈਗੇ ਆ, ਤੇ ਮੁਸਲਮਾਨ ਪਾਕਿਸਤਾਨ ਦੇ ਵਿੱਚ ਹੈ। ਉਹਨਾਂ ਨੇ ਜਿਵੇਂ ਵੀ ਧਰਮ ਮਤਲਬ ਆਪਣਾ ਅਪਣਾਇਆ, ਜਿਹੜਾ ਵੀ ਅਪਣਾਇਆ, ਜਿਹੜੇ ਵੀ ਹਾਲਾਤਾਂ 'ਚ, ਮੈਂ ਉਸ ਗੱਲ ਤੇ ਨਹੀਂ ਜਾਂਦਾ, ਕਿਉਂਕਿ ਧਰਮ ਆਪਦਾ ਪਰਸਨਲ ਮਾਮਲਾ ਹੁੰਦਾ ਹੈ, ਉਸ ਦਾ ਅਗਲੇ ਦੀ ਆਪਣੀ ਮਰਜ਼ੀ ਹੈ, ਜਿਹੜਾ ਧਰਮ ਉਹ ਅਪਣਾਉਣਾ ਚਾਹੁੰਦਾ ਹੈ, ਜਿਹੜਾ ਛੱਡਣਾ ਚਾਹੁੰਦਾ ਹੈ। ਹੁਣ ਵੀ ਇਸ ਤੇ ਕਾਫੀ ਮਤਲਬ ਰੌਲਾ ਚੱਲ ਰਿਹਾ ਪੰਜਾਬ 'ਚ, ਉਹ ਅਲੱਗ ਹੀ ਗੱਲ ਹੈ। ਪਰ ਗੱਲ ਆ, ਚਲੋ ਮੈਂ ਵੀਡੀਓ ਦਿਖਾਉਣਾ ਤੁਹਾਨੂੰ, ਇਸ ਤੇ ਆਪਾਂ ਅੱਜ ਤੁਹਾਡੇ ਰਿਐਕਸ਼ਨ ਕਰਦੇ ਆਂ। ਆ ਮਾੜਾ ਜਿਹਾ ਸੁਣੋ, ਫਿਰ ਮੈਂ ਤੁਹਾਨੂੰ ਇਹ ਤੇ ਗੱਲ ਦੱਸਦਾ।
ਜੇਬੀ ਹੰਜਰਾ, ਤੁਸੀਂ ਸਾਰੇ ਨੂੰ ਜਾਣਦੇ ਹੋ। ਜੇਬੀ ਹੰਜਰਾ ਵਿਚਾਰੇ ਨੇ ਤੁਹਾਡੇ ਸਿੱਖਾਂ ਤਰ੍ਹਾਂ, ਜਿਵੇਂ ਤੁਸੀਂ ਅਰਦਾਸ ਕਰਦੇ ਹੋ ਹੱਥ ਬੰਨ੍ਹ ਕੇ, ਗੁਰਦੁਆਰਾ ਸਾਹਿਬ ਦੇ ਥੜੀਆਂ ਤੇ ਬਹਿ ਬਹਿ ਕੇ ਤੁਹਾਡੇ ਵਾਸਤੇ ਵੀਡੀਓ ਬਣਾਈਆਂ, ਤਸਵੀਰਾਂ ਅਪਲੋਡ ਕੀਤੀਆਂ, ਹੈਂ। ਫਿਰ ਉਹਨੇ ਜੇਬੀ ਨੇ ਸਿੱਖਾਂ ਤਰ੍ਹਾਂ ਤੁਹਾਡੇ ਵਾਲੀ ਪੱਗ ਬੰਨ੍ਹ ਕੇ, ਉਹ ਕੜਾ ਪਾ ਕੇ ਫਿਰ ਵੀਡੀਓ ਬਣਾਈਆਂ ਕਿ ਕਿਸੇ ਤਰ੍ਹਾਂ ਜਿਹੜੇ ਸਾਡੇ ਸਿੱਖ ਨੇ ਉਹਨਾਂ ਨੂੰ ਮੈਂ ਦੱਸਾਂਗਾ ਕਿ ਮੈਂ ਤੁਹਾਡੇ ਨਾਲ ਬੜਾ ਪਿਆਰ ਕਰਨਾ। ਲੇਕਿਨ ਫਿਰ ਵੀ ਉਹਨਾਂ ਨੂੰ ਵੀ ਨਫ਼ਰਤਾਂ, ਉਹਨਾਂ ਨੂੰ ਬੜੇ ਕਮੈਂਟਾਂ ਵਿੱਚ ਗਾਲਾਂ, ਬੜਾ ਕੋਈ ਲੋਕੀ ਜਿਹੜੇ ਕੱਢਦੇ।
ਹਾਂਜੀ, ਸੁਣ ਲਈ ਨਾ? ਇਹਦੇ ਵਿੱਚ ਕੀ ਕਹਿੰਦਾ ਉਹ ਵੀ ਸਾਡਾ ਜੈਬੀ ਇਹਨਾਂ ਦਾ ਹੈਗਾ ਉਹ youtuber, ਉਹ ਵੀ ਉਹ ਗੁਰਦੁਆਰੇ ਦੇ ਪੌੜੀਆਂ ਤੇ ਬੈਠਾ, ਉਹਨੇ ਤੁਹਾਡੇ ਨਾਲ ਦੀ ਪੱਗ ਬੰਨ੍ਹੀ, ਯਾਨੀ ਕਿ ਸਿੱਖਾਂ ਨੂੰ ਇੰਪ੍ਰੈਸ ਕਰਨ ਵਾਸਤੇ ਕੀ ਕੁਝ ਨਹੀਂ ਕੀਤਾ ਉਹਨੇ ਵਿਚਾਰੇ ਨੇ, ਪੂਰੀ ਐਕਟਿੰਗ ਕੀਤੀ। ਤੁਸੀਂ ਫੇਰ ਵੀ ਇੰਪ੍ਰੈਸ ਨਹੀਂ ਹੋਏ। ਕਿਉਂ ਨਹੀਂ ਹੋਏ? ਹੋਣਾ ਚਾਹੀਦਾ ਸੀ।
ਉਹ ਕੱਢਦੇ ਨੇ, ਭਾਵੇਂ ਜਿਹੜਾ ਮਰਜ਼ੀ ਧਰਮ ਦਾ, ਉਹ ਗਾਲਾਂ ਤਾਂ ਉਹਨਾਂ ਨੂੰ ਪੈਣੀਆਂ ਫਿਰ ਜਿਹੜੇ ਕੱਢਣ ਡਏ ਨੇ। ਤੇ ਉਹਦੇ ਨਾਲ ਨਾਲ ਅੰਜਮ ਸਰੋਇਆ ਸਾਹਿਬ, ਉਹਦੀ ਗੱਲ ਕਰਾਂਗੇ। ਵੇਖੋ, ਅੰਜਮ ਸਰੋਇਆ ਸਾਹਿਬ ਜਿਹੜੇ ਨੇ, ਉਹਨਾਂ ਨੇ ਜਦੋਂ ਸਿੱਖ ਸਰਦਾਰ ਪੂਰੀ ਦੁਨੀਆ ਤੋਂ ਕਿਤੋਂ ਵੀ ਆਉਂਦੇ ਸਨ, ਭਾਵੇਂ ਇੰਡੀਆ ਚੋਂ ਆਉਂਦੇ, ਸਿੱਖ ਸਰਦਾਰਾਂ ਨਾਲ ਬੀਬੀਆਂ ਹੁੰਦੀਆਂ ਸਨ, ਤੇ ਉਹ ਆਪਣੇ ਮੋਢੇ ਤੇ ਚਾਦਰ ਲਾਹ ਕੇ ਉਹਨਾਂ ਵਾਸਤੇ ਵਿਛਾ ਦਿੰਦਾ ਸੀ ਅੰਜਮ ਸਰੋਇਆ। ਪਿੰਡ ਦਾ, ਆਪਣੇ ਘਰ ਦਾ ਖਾਣਾ ਉਹਨਾਂ ਨੂੰ ਖਵਾਇਆ ਵਿਛਾ ਕੇ ਚਾਦਰਾਂ, ਹੈਂ, ਉਹਨਾਂ ਨੂੰ ਦੇਸੀ ਮਕਈ ਦੀਆਂ ਰੋਟੀਆਂ ਨਾਲ ਸਾਗ ਖਿਲਾਇਆ, ਲੱਸੀਆਂ ਪਿਆਈਆਂ।
ਦੂਸਰਾ ਉਹਨੇ ਗੱਲ ਚ ਆਖਿਆ ਵੀ ਉਹਨੇ ਆਪਦੀਆਂ ਚਾਦਰਾਂ ਲਾਹ ਕੇ ਥੱਲੇ ਵਿਛਾ ਤੀਆਂ ਤੁਹਾਡੇ, ਬਹੁਤ ਵੱਡੀ ਗੱਲ ਕਰਤੀ ਬਈ। ਤੀਸਰਾ ਕਹਿੰਦਾ ਵੀ ਉਹ ਅਸੀਂ ਉਹਨਾਂ ਨੂੰ ਖਾਣਾ ਖਵਾਇਆ, ਰੋਟੀ ਖਵਾਈ, ਮੱਕੀ ਦੀਆਂ ਰੋਟੀਆਂ। ਇੱਧਰਲੇ ਪੰਜਾਬ 'ਚ ਤਾਂ ਮਿਲਦੀਆਂ ਨਹੀਂ ਸੀ ਭਾਈ, ਤੁਹਾਡੇ ਚੀਜ਼ਾਂ ਤੁਹਾਡੇ ਮਿਲਦੀਆਂ, ਰੋਟੀ ਮਤਲਬ ਇੱਧਰ ਤਾਂ ਮਿਲਦੀ ਨਹੀਂ। ਉਹ ਭਰਾਵਾ, ਜਿਹੜੀਆਂ ਰੋਟੀ ਤੁਸੀਂ ਰੋਟੀ ਖਵਾ ਖਵਾ ਕੇ ਸੁਣਾਈ ਜਾਂਦੇ ਨਾ, ਤੁਹਾਨੂੰ ਆਟਾ ਹੀ ਬਹੁਤ ਵੱਡੀ ਚੀਜ਼ ਲੱਗਦੀ ਹੈ ਮੈਨੂੰ ਲੱਗਦਾ। ਪਹਿਲਾਂ ਤਾਂ ਇਹ ਬੰਦੇ ਦੀ ਸ਼ਕਲ ਦੇਖੋ, ਇਦਾਂ ਲੱਗਦਾ ਵੀ ਕੋਈ ਮੌਲਵੀ ਹੁੰਦਾ ਵੀ ਤੂੰ ਆਪਦਾ ਰੱਬ ਦਾ ਨਾਂ ਲੈ, ਜਿਸ ਤਰ੍ਹਾਂ ਤੇਰੀ ਦਿੱਖ ਹੈ, ਕੀ ਲੈਣਾ ਤੂੰ ਇਹ ਕੰਟੈਂਟ ਕ੍ਰੀਏਟਰ ਬਣਨ ਤੋਂ? ਬਾਕੀ ਉਧਰ ਤਾਂ ਮੌਲਵੀ ਵੀ ਕੰਟੈਂਟ ਕ੍ਰੀਏਟਰ ਬਣੇ ਬੈਠੇ ਅੱਜ ਕੱਲ੍ਹ ਤਾਂ। ਸਾਰੇ ਕੁਝ ਸਭ ਚੱਲਦਾ ਹੈ, ਜਿਸ ਤੋਂ ਤੱਕ ਚੱਲਦਾ ਉਸ ਤੇ ਆਪਾਂ ਉਹ ਅਲੱਗ ਹੈ ਕੰਮ। ਪਰ ਇਹ ਹਿਸਾਬ ਲਾ ਲਓ ਵੀ ਰੋਟੀਆਂ ਤੱਕ ਵੀ ਉਹਨਾਂ ਨੇ ਗਿਣਾ ਤਾ।
ਦੂਸਰੀ ਗੱਲ ਉਹਨੇ ਆਖੀ ਹੈ ਜਿਵੇਂ ਚਾਦਰਾਂ ਵਿਛਾਤੀਆਂ ਤੀਰ ਵੀ, ਆਪ ਹੀ ਮੰਨੀ ਜਾਂਦੇ ਆ ਇਸ ਵੀਡੀਓ ਦੇ ਵਿੱਚ ਵੀ ਉਹ ਐਕਟਿੰਗ ਸੀ, ਠੀਕ ਹੈ। ਤੇ ਇਹ ਆਪਾਂ ਇਹਦੇ ਤੋਂ ਇਹੀ ਉਮੀਦ ਕਰ ਸਕਦੇ ਹਾਂ, ਕਿਉਂਕਿ ਇਸ ਤੋਂ ਵੱਧ ਕੇ ਆਪਾਂ ਇਹਨਾਂ ਤੋਂ ਉਮੀਦ ਨਹੀਂ ਕਰ ਸਕਦੇ।
पाकिस्तान वाले बेचारे कितने गंवार रह गए, इन्होंने सीज फायर को भी विक्ट्री समझ ली। चूतिए साले।
ये फिर से स्टार्ट हो गई है। बहुत सारी आवाजें आ रही हैं हर जगह से।
ਹਾਂਜੀ, ਦੇਖ ਲਿਆ ਨਾ ਕੀ ਸਿਸਟਮ ਚੱਲ ਰਿਹਾ? ਉਹ ਗੱਲ ਤੁਸੀਂ ਆਪ ਹੀ ਸਮਝ ਹੀ ਗਏ ਹੋਵੋਗੇ। ਚਲੋ ਲਾਸਟ ਗੱਲ ਕਰਦੇ ਆਂ ਵੀ ਕੋਲੰਬੀਆ ਦੇ ਵਿੱਚ ਆਪਣੇ ਪੰਜ ਕੋਈ ਪੰਜਾਬੀ ਸੀ ਤੇ ਉਹ ਫਸ ਗਏ ਸੀ ਉੱਥੇ। ਪੰਜਾਬੀ ਸੀਗੇ, ਖਾਸ ਕਰ ਪੰਜਾਬ ਤੋਂ ਹੀ ਸੀਗੇ। ਵਿਦੇਸ਼ ਮੰਤਰਾਲਾ ਹੁੰਦਾ ਜਿਹੜਾ ਆਪਣਾ, ਉਸ ਨਾਲ ਸੰਪਰਕ ਕੀਤਾ ਪੰਜਾਬ ਦੇ ਕੁਲਦੀਪ ਸਿੰਘ ਧਾਲੀਵਾਲ ਜੀ ਨੇ, ਤੇ ਉਹਨਾਂ ਨੇ ਅੱਗੇ ਜਾ ਕੇ ਕੋਲੰਬੀਆ ਦੇ ਦੂਤਾਵਾਸ ਨਾਲ ਸੰਪਰਕ ਕਰਕੇ ਉਹਨਾਂ ਨੂੰ ਉੱਥੋਂ ਬਚਾਇਆ, ਰੈਸਕਿਊ ਕੀਤਾ। ਫਿਰ ਉਹਨਾਂ ਨੂੰ ਕਿਤੇ ਹੋਟਲ ਵਗੈਰਾ 'ਚ ਰੱਖਿਆ ਹੋਣਾ। ਉਹ ਪੰਜ ਜਣੇ ਸੀ, ਕਹਿੰਦੇ ਦੋ ਜਣੇ ਰਹਿ ਗਏ, ਤਿੰਨ ਜਣੇ ਉੱਥੋਂ ਆਪਣੇ ਪੁਰਾਣੇ ਏਜੰਟਾਂ ਨਾਲ, ਪਤਾ ਨਹੀਂ ਨਵਿਆਂ ਨਾਲ, ਫੇਰ ਸਾਂਠ ਗਾਂਠ ਕਰਕੇ ਤੇ ਕੰਧਾਂ ਟੱਪ ਗਏ। ਹੁਣ ਇੱਥੋਂ ਸਾਬਤ ਹੁੰਦਾ ਹੈ ਵੀ ਆਪਣੇ ਪੰਜਾਬੀ ਵਿਦੇਸ਼ ਜਾਣ ਲਈ ਕੁਝ ਵੀ ਕਰ ਸਕਦੇ ਆ। ਜਾਨ ਉਹਨਾਂ ਦੀ ਬਚਾਈ, ਪਰ ਤਾਂ ਵੀ ਉਹ ਨਹੀਂ ਚਾਹੁੰਦੇ। ਫੇਰ ਉਹਨਾਂ ਨੇ ਇਹ ਗੱਲ ਸੋਚੀ ਹੋਣੀ ਵੀ ਪੈਸਾ ਲਾਇਆ। ਇਹ ਸਾਰਾ ਸਿਸਟਮ ਬਣਿਆ ਜਿਹੜਾ ਆਪਣੇ ਇਹ ਪਿਛਲੇ ਦੌਰ 'ਚ ਨਾ ਜ਼ਿਆਦਾ ਹੀ ਕੁਛ ਇਹ ਚੱਲ ਪਿਆ ਵੀ ਬਾਹਰ ਹੀ ਜਾਣਾ, ਵੀ ਇੱਧਰ ਤਾਂ ਕੁਛ ਹੋ ਹੀ ਨਹੀਂ ਸਕਦਾ। 40-40 ਲੱਖ ਉੱਧਰ ਲਾਉਣੇ ਆ ਜਾਣ ਵਾਸਤੇ, ਉੱਧਰ ਜਾਣ ਵਾਸਤੇ ਲਾਉਣੇ ਆ, ਇੱਧਰ ਵੀ ਕੰਮ ਚੱਲ ਸਕਦਾ ਜੇ ਚਾਹੋ ਤਾਂ। ਬਾਕੀ ਸਰਕਾਰਾਂ ਦਾ ਇਦਾਂ ਆ ਸਿਸਟਮ। ਆਪਾਂ ਇੱਕ ਹੋਰ ਵੀਡੀਓ ਬਣਾਵਾਂਗੇ ਵੀ ਕੀ ਇੱਧਰ ਫੈਕਟਰੀਆਂ ਚੱਲਣੀਆਂ ਚਾਹੀਦੀਆਂ, ਬਣਨੀਆਂ ਚਾਹੀਦੀਆਂ, ਲੱਗਣੀਆਂ ਚਾਹੀਦਾ ਇੰਡਸਟਰੀ, ਤੇ ਜ਼ਮੀਨਾਂ ਅਕਵਾਇਰ ਹੋਣੀਆਂ ਚਾਹੀਦੀਆਂ, ਵੇਚਣੀਆਂ ਚਾਹੀਦੀਆਂ, ਕੀ ਸਿਸਟਮ ਹੁੰਦਾ ਹੈ ਕੀ ਸਾਰਾ। ਤੇ ਮੈਂ ਇਸ ਤੇ ਵੀ ਇੱਕ ਰਿਐਕਸ਼ਨ ਵੀਡੀਓ ਬਣਾ ਦਿਆਂਗਾ ਤੇ ਉਸ ਤੇ ਆਪਾਂ ਗੱਲ ਕਰਾਂਗੇ ਇਸ ਸਾਰੇ ਵਿਸ਼ੇ ਬਾਰੇ। ਮੈਂ ਵੀਡੀਓ ਤੇ ਅਲੱਗ-ਅਲੱਗ ਵੀਡੀਓਜ਼ ਤੇ ਕਮੈਂਟ ਕਰਦੇ ਹੋ ਤੁਸੀਂ ਤੇ ਉਹਨਾਂ ਦੇ ਮੈਂ ਸਕਰੀਨਸ਼ਾਟ ਤੇ ਨਾਮ ਬੋਲਦਾ, ਅਲੱਗ-ਅਲੱਗ ਆਪਾਂ ਉਹਨਾਂ ਨੂੰ ਧੰਨਵਾਦ ਕਰਦੇ ਹਾਂ। ਉਹ ਹਰੇਕ ਵੀਡੀਓ ਦੇ ਐਂਡ 'ਚ ਕਰਿਆ ਕਰਾਂਗੇ, ਜਿਹੜੇ ਵੀ ਮੇਰੀ ਵੀਡੀਓ ਥੱਲੇ ਕਮੈਂਟ ਕਰਦੇ ਹੋ ਤੁਸੀਂ। ਸੋ ਕਮੈਂਟ ਇਸੇ ਤਰ੍ਹਾਂ ਕਰਦੇ ਰਿਹਾ ਕਰੋ। Prince Singh, Amandeep Singh, wanted gaming, Shubham Sharma, Sukhwinder Singh, Jas Jas, Ranjit Singh, ਇਹਨਾਂ ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਸੀਂ ਕਮੈਂਟ ਕਰਦੇ ਰਹੋ, ਸਪੋਰਟ ਕਰਦੇ ਰਹੋ। ਤੇ ਇੱਕ ਮੈਨੂੰ ਕਮੈਂਟ ਬਹੁਤ ਸੋਹਣਾ ਲੱਗਿਆ, ਉਹਨਾਂ ਨੇ ਕਮੈਂਟ ਕੀਤਾ, ਕੋਈ ਅੰਗਰੇਜ਼ ਕੁਮਾਰ ਹੈ, ਇਹਨਾਂ ਦੀ ਆਈਡੀ ਹੈ YouTube ਤੇ ਅੰਗਰੇਜ਼ ਕੁਮਾਰ 2820। ਇਹਨਾਂ ਨੇ ਕਮੈਂਟ ਕੀਤਾ, ਬਾਈ ਜੀ ਤੁਸੀਂ ਇਸੇ ਤਰ੍ਹਾਂ ਮਤਲਬ ਵੀਡੀਓ ਬਣਾਉਂਦੇ ਰਹੋ, ਜੇ ਤੁਹਾਡੀ ਵੀਡੀਓ ਦੇਖ ਕੇ ਕੋਈ 10 ਬੰਦੇ ਵੀ ਸੁਧਰ ਗਏ ਤਾਂ ਸਮਝ ਲਓ ਤੁਹਾਡਾ ਕੰਮ ਮਤਲਬ ਲੇਖੇ ਲੱਗ ਗਿਆ ਕੰਮ।
ਵੀ ਤੁਸੀਂ ਆਪਦੇ ਕੰਮ 'ਚ ਸਫਲ ਹੋ ਗਏ। ਚਲੋ ਧੰਨਵਾਦ, ਤੁਸੀਂ ਇੰਨੇ ਜੋਗਰਾ ਮੈਨੂੰ ਸਮਝਿਆ ਵੀ ਕੋਈ ਮੇਰੀ ਵੀਡੀਓ ਦੇਖ ਕੇ ਵੀ ਮਤਲਬ ਕਿਸੇ ਦਾ ਮਨ ਚੇਂਜ ਹੋ ਸਕਦਾ ਹੈ। ਨਹੀਂ ਤਾਂ ਜ਼ਿਆਦਾਤਰ ਆਪਾਂ ਨੂੰ ਲੋਕ ਇਦਾਂ ਦੇ ਵੇਖੇ ਆ ਵੀ ਜਿਹੜੇ ਆਪਣੇ ਵਾਲੇ ਯੂਟਿਊਬਰਾਂ ਨੂੰ ਤਾਂ ਸਮਝਾਉਣ ਆ ਜਾਂਦੇ ਆ, ਤੇ ਉਹਨਾਂ ਨੂੰ ਹੁਣ ਤਾਂ ਵੈਸੇ ਮੈਂ ਕਹਿ ਨਹੀਂ ਸਕਦਾ ਗਾ, ਕਿਉਂਕਿ ਕਾਫੀ ਜ਼ਿਆਦਾ ਪਰਸੈਂਟੇਜ ਹੁਣ ਉਹਨਾਂ ਕਮੈਂਟਾਂ ਦੀ ਵਧਣ ਲੱਗ ਗਈ ਉਹਨਾਂ ਵੀਡੀਓ ਤੇ ਪਾਕਿਸਤਾਨੀਆਂ ਦੇ, ਜਿਹੜੇ ਉਹਨਾਂ ਨੂੰ ਲਾਹਨਤਾਂ ਹੀ ਪਾਉਂਦੇ ਆ। ਪਰ ਤਾਂ ਵੀ ਵਿੱਚ ਆਪਣਿਆਂ ਨੂੰ ਸਮਝਾਉਣ ਤਾਂ ਆ ਜਾਂਦੇ ਵੀ ਮਾਫੀ ਮੰਗਣ ਤੇ ਐਂ ਕਰਨ, ਉਹਨਾਂ ਨੂੰ ਨਹੀਂ ਕੁਛ ਕਹਿੰਦੇ। ਤੇ ਉਹਨਾਂ ਦੇ ਇੱਕ ਗੱਲ ਹੋਰ ਦੇਖਿਓ, ਉਹਨਾਂ ਦੀਆਂ ਵੀਡੀਓ ਤੇ ਨਾ ਉਹ ਆਪਦੇ ਬੰਦਿਆਂ ਨੂੰ ਕਦੇ ਨਹੀਂ ਨਿੰਦਦੇ, ਸਮਝਾਉਣਗੇ ਬੜਾ ਪਿਆਰ ਨਾਲ। ਇੱਕ ਵੇਖਿਓ ਤੁਸੀਂ, ਕਹਿਣਗੇ ਮੁਸਲਮਾਨ ਹੈ, ਸਾਡਾ ਆਪਣਾ ਹੈ, ਠੀਕ ਹੈ, ਉਸ ਹਿਸਾਬ ਨਾਲ ਗੱਲ ਕਰਦੇ ਆ। ਤੁਸੀਂ ਆ ਮੈਂ ਕਲਿੱਪ ਲਾਉਣਾ, ਤੁਸੀਂ ਵੇਖਿਓ ਜਾਂਦਾ ਜਾਂਦਾ। ਤੇ ਸੋ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਤੇ ਇਹ ਤਾਂ ਸਾਡਾ ਆਪਣਾ, ਸਾਡਾ ਮੁਸਲਮਾਨ ਇੱਧਰ ਦਾ ਵੇ, ਆਪਣਾ ਲਹਿੰਦੇ ਪੰਜਾਬ ਦਾ, ਯਾਨੀ ਪਾਕਿਸਤਾਨੀ ਹੈ।